Punjab ਤਰੱਕੀ ਕਰਦਾ ਹੋਏ ਸਾਰੇ ਦੇਸ਼ ਦੇ ਸੂਬਿਆਂ ਵਿੱਚੋਂ ਦੋ ਨੰਬਰ 'ਤੇ ਪਹੁੰਚ ਗਿਆ ਸੀ, ਤੇ ਇਹਨਾਂ ਸੱਤ ਸਾਲਾਂ 'ਚ ਅੱਜ Punjab ਕਿੱਥੇ ਹੈਗਾ? ਆਂਕੜੇ ਕੱਢ ਕੇ ਦੇਖੋ, ਥੱਲੇ ਤੋਂ ਦੋ ਨੰਬਰ 'ਤੇ ਦੇਸ਼ ਵਿੱਚ ਆ ਗਿਆ, ਕਿਉਂਕਿ ਇੱਕ ਲੱਖ ਕਰੋੜ ਰੁਪਇਆ ਦਾ ਕਰਜ਼ਾ ਕਾਂਗਰਸੀਆਂ ਨੇ ਚੜਾ ਕੇ, ਲੁੱਟ ਕੇ, ਖਾ ਕੇ ਤੁਰ ਗਏ, ਤੇ ਸੱਠ ਹਜ਼ਾਰ ਕਰੋੜ ਦਾ ਕਰਜ਼ਾ ਇਹਨਾਂ ਨੇ ਚੜਾਤਾ। ਤੇ ਦੋਨਾਂ ਨੇ ਆ ਕੁਰਸੀ ਤਾਈਂ ਪਹੁੰਚਣ ਵਾਸਤੇ ਕੀ ਕੀਤਾ? ਝੂਠਾ ਭੰਡੀ ਪ੍ਰਚਾਰ ਤੁਹਾਡੀ ਆਪਣੀ ਪਾਰਟੀ ਪਰ। ਜਿਹੜੇ ਬਾਦਲ ਸਾਹਿਬ ਨੇ ਮੋਟਰਾਂ ਦੇ ਕਨੈਕਸ਼ਨ ਦਿੱਤੇ, ਜਿਹੜੇ ਬਾਦਲ ਸਾਹਿਬ ਨੇ ਬਿਜਲੀ ਮਾਫ ਕੀਤੀ, ਜਿਹੜੇ ਬਾਦਲ ਸਾਹਿਬ ਨੇ ਆਟੇ ਦਾਲ ਦੇ ਕਾਰਡ ਬਣਾਏ, ਚੈੱਕ ਦਿੱਤੇ, ਉਸ ਬਾਦਲ ਸਾਹਿਬ ਤੇ ਉਸ ਪਾਰਟੀ ਦੇ ਉੱਤੇ ਇਹੋ ਜਿਹਾ ਭੰਡੀ ਪ੍ਰਚਾਰ ਦੋਨਾਂ ਨੇ ਰਲ ਮਿਲ ਕੇ ਗੰਦੀ ਸਿਆਸਤ ਖੇਡੀ ਕਿ ਪਹਿਲੇ ਇਲਜ਼ਾਮ ਲਗਾਇਆ। ਕੀ ਲਾਇਆ ਇਲਜ਼ਾਮ ਸਾਡੀ ਪਾਰਟੀ ਉੱਤੇ? ਕਿ ਅਸੀਂ ਗੁਰੂ ਸਾਹਿਬ ਦੀ ਬੇਅਦਬੀ ਕਰਦੇ ਹਾਂ। ਜਿਹੜੇ ਬਾਦਲ ਸਾਹਿਬ ਦੇ ਸੱਤਰ ਸਾਲ ਤੁਸੀਂ ਉਹਨਾਂ ਦੀ ਸੇਵਾ ਦੇਖੀ ਹੈ, ਤੁਹਾਡੇ ਵੱਡੇ ਵਡੇਰਿਆਂ ਨੇ ਬਾਦਲ ਸਾਹਿਬ ਨਾਲ ਜੇਲ੍ਹਾਂ ਕੱਟੀਆਂ, ਕੈਦਾਂ ਕੱਟੀਆਂ ਨੇ। ਉਹ ਬਾਦਲ ਸਾਹਿਬ ਨੇ ਸੱਤਰ ਸਾਲ ਇਹ ਸੇਵਾ ਕੈਦਾਂ ਇਸ ਕਰਕੇ ਕੱਟੀਆਂ ਕਿਉਂਕਿ ਉਹ ਬੇਅਦਬੀਆਂ ਕਰਦੇ ਸੀ ਗੁਰੂ ਸਾਹਿਬ ਦੇ। ਤੇ ਭੰਡੀ ਪ੍ਰਚਾਰ ਕਰਕੇ ਅੱਜ ਕਿਉਂ ਕੋਈ ਨਹੀਂ ਬੋਲਦਾ ਕਿ ਜੇ ਅਸੀਂ ਜੇ ਅਸੀਂ ਗੁਰੂ ਸਾਹਿਬ ਦੇ ਉੱਤੇ ਹਮਲੇ ਕੀਤੇ ਸੀ, ਬੇਅਦਬੀ ਕੀਤੀ, ਫਿਰ ਪੰਜ ਸਾਲ ਉਹਨਾਂ ਦੇ ਤੇ ਦੋ ਸਾਲ ਇਹਨਾਂ ਫੜ ਕੇ ਸਾਨੂੰ ਬੰਦ ਕਿਉਂ ਨਹੀਂ ਕੀਤਾ? ਜੇਲ੍ਹਾਂ 'ਚ ਫੜ ਕੇ ਬੰਦ ਕਰਦੇ ਬੇਅਦਬੀਆਂ ਵਾਸਤੇ, ਬੰਦ ਕਰਦੇ ਬੇਅਦਬੀਆਂ, ਸੈਂਕੜੋਂ ਬੇਅਦਬੀਆਂ ਹੋ ਗਈਆਂ ਨੇ, ਕਿਉਂ ਨਹੀਂ ਬਾਦਲਾਂ ਨੂੰ ਫੜ ਕੇ ਬੰਦ ਕੀਤਾ? ਕਿਉਂਕਿ ਹਕੀਕਤ ਆ ਹੈਗੀ ਕਿ ਪੰਜ ਸਾਲ ਕੈਪਟਨ ਸਾਹਿਬ ਨੇ, ਕਾਂਗਰਸੀਆਂ ਨੇ ਸਿੱਟ ਬਿਠਾਈ, ਜਿਨ੍ਹਾਂ ਨੇ ਜਾਂਚ ਕੀਤੀ ਬੇਅਦਬੀਆਂ ਦੀ। ਉਸ ਜਾਂਚ ਦੀ ਰਿਪੋਰਟ Bhagwant Mann ਨੇ ਅਦਾਲਤ 'ਚ ਪੇਸ਼ ਕੀਤੀ। ਡੇਢ ਸਾਲ ਤੋਂ ਬੇਅਦਬੀਆਂ ਦਾ ਕੇਸ ਅਦਾਲਤਾਂ ਵਿੱਚ ਚੱਲ ਰਿਹਾ ਹੈ ਤੇ ਉਹਦੇ ਵਿੱਚ ਨਾ ਕਿਸੇ ਬਾਦਲ ਦਾ ਨਾਂ ਹੈ, ਨਾ ਕਿਸੇ ਅਕਾਲੀ ਦਲ ਦੇ ਵਰਕਰ ਦਾ ਨਾਂ ਹੈਗਾ, ਤੇ ਨਾ ਸਾਡੀ ਪਾਰਟੀ ਦੇ ਨਾਲ ਕੋਈ ਉਹਦਾ ਲੈਣ ਦੇਣ ਹੈਗਾ। ਤੇ ਹੁਣ ਕੋਈ ਬੋਲਦਾ ਵੀ ਨਹੀਂ ਇਹਦੇ ਬਾਰੇ, ਕਿਉਂਕਿ ਜਿਨ੍ਹਾਂ ਨੇ ਲਾਹ ਲੈਣੀ ਸੀ ਪੰਜ ਸਾਲ ਉਹ ਲੈ ਗਏ, ਤੇ ਹੁਣ ਆ ਬੈਠ ਕੇ ਹੁਣ ਤਾਂ ਉਹਦੇ ਬਾਰੇ ਗੱਲ ਨਹੀਂ ਕਰਨੀ। ਹੁਣ ਭਾਵੇਂ ਸੁਲਤਾਨਪੁਰ ਲੋਧੀ ਵਿੱਚ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਅਵਤਾਰ ਦਿਹਾੜੇ 'ਚ ਇੰਨੀ ਵੱਡੀ ਬੇਅਦਬੀ ਹੋਏ ਕਿ Bhagwant Mann ਪੁਲਿਸ ਨੂੰ ਭੇਜੇ, ਚਾਰ ਵਜੇ ਸਵੇਰੇ ਅੰਮ੍ਰਿਤ ਵੇਲੇ ਜਦ ਲੋਕੀ ਨਿਤਨੇਮ ਕਰ ਰਹੇ ਸੀ ਉਸ ਗੁਰਦੁਆਰਾ ਸਾਹਿਬ ਦੇ ਅੰਦਰ, ਗੁਰੂ ਸਾਹਿਬ ਦੇ ਹਜ਼ੂਰੀ ਵਿੱਚ ਬੂਟਾਂ ਪਾ ਕੇ, ਬੰਦੂਕਾਂ ਲੈ ਕੇ Punjab ਪੁਲਿਸ ਜਾ ਕੇ ਠਾ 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 ਗੋਲੀਆਂ ਮਾਰ ਕੇ ਬੰਦੇ ਨੂੰ ਸ਼ਹੀਦ ਕਰ ਦਿੰਦੀ ਹੈ, ਲੇਕਿਨ ਕੋਈ ਨਹੀਂ ਬੋਲਦਾ, ਕਿਉਂਕਿ ਭੰਡੀ ਪ੍ਰਚਾਰ ਤਾਂ ਇਕੱਲੇ ਅਕਾਲੀ ਦਲ ਦੇ ਖਿਲਾਫ ਕਰਨਾ ਹੈ। ਹੁਣ ਇਹ ਬੇਅਦਬੀ ਨਹੀਂ ਹੈਗੀ? ਤੇ ਤੁਹਾਡੇ ਸਾਰੇ ਅੱਖਾਂ ਦੇ ਸਾਹਮਣੇ ਹੋਈ ਕਿ ਨਹੀਂ ਸੁਲਤਾਨਪੁਰ ਲੋਧੀ ਵਿੱਚ? ਪਤਾ ਲੱਗਿਆ ਕਿ ਨਹੀਂ ਤੁਹਾਨੂੰ ਗੋਲੀਆਂ ਚੱਲੀਆਂ ਨੇ ਕਿਸ ਤਰ੍ਹਾਂ ਗੁਰਦੁਆਰਾ ਸਾਹਿਬ 'ਚ? ਉਹ ਬੇਅਦਬੀ ਨਹੀਂ ਸੀਗੀ? ਜਦ ਕਾਂਗਰਸ ਦੇ ਵੇਲੇ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਜੰਗਲੇ ਦੇ ਉੱਤੇ ਟੱਪ ਕੇ ਗੁਰੂ ਸਾਹਿਬ ਦੇ ਉੱਤੇ ਜਾ ਕੇ ਹਮਲਾ ਕਰਨ ਵਾਸਤੇ ਨੌਜਵਾਨ ਪਹੁੰਚ ਗਏ, ਕਿ ਉਹ ਬੇਅਦਬੀ ਨਹੀਂ ਸੀਗੀ? ਤਾਂ ਕੋਈ ਬੋਲਿਆ ਨਹੀਂ। ਉਹ ਤਾਂ ਇਕੱਲੇ ਬਾਦਲਾਂ ਨੂੰ ਤਾਂ ਅਕਾਲੀਆਂ ਨੂੰ ਬਦਨਾਮ ਕਰਨਾ ਸੀਗਾ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ Punjab ਨੂੰ ਵਿਕਾਸ ਤੇ ਤਰੱਕੀ ਕਰਨ ਵਾਸਤੇ ਦਿਨ ਰਾਤ ਇੱਕ ਕੀਤਾ।